ਕਰਮਜੀਤ ਸਿੰਘ ਜੋ ਕਿ ਵਾਈਸ ਚਾਂਸਲਰ ਨੇ, ਪਿਛਲੇ ਦਿਨੀ RSS ਦੇ ਸਮਾਗਮ ਦੇ ਵਿੱਚ ਇਹਨਾਂ ਵੱਲੋਂ ਸ਼ਿਰਕਤ ਕੀਤੀ ਗਈ ਸੀ ਔਰ ਜਿਸ ਤਰੀਕੇ ਦੇ ਨਾਲ ਆਪਣੇ ਆਪ ਨੂੰ ਇੱਕ ਤਰੀਕੇ ਦੇ ਨਾਲ ਡੰਡੌਤ ਕਰਕੇ ਇਹਨਾਂ ਨੇ ਜਿਸ ਤਰੀਕੇ ਦੇ ਨਾਲ ਕਿਹਾ ਕਿ ਅਸੀਂ ਇੱਕ ਚੇਅਰ ਸਥਾਪਿਤ ਕਰ ਲਈ ਹੈ ਤੇ ਹੁਣ ਜਿਹੜਾ ਹੈਗਾ ਅਸੀਂ ਵੇਦਾਂ ਦੀ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਜਿਹੜੀ ਵਿਚਾਰਧਾਰਾ ਹੈ ਉੱਤੇ ਜਿਹੜਾ ਇੱਥੇ ਕੰਮਕਾਰ ਕਰਾਂਗੇ। ਸਰਦਾਰ ਅਵਤਾਰ ਸਿੰਘ ਜੀ, ਅਕਾਲ ਤਖਤ ਸਾਹਿਬ ਦੇ ਵੱਲੋਂ ਇਹਨਾਂ ਨੂੰ ਸਪਸ਼ਟੀਕਰਨ ਦੇਣ ਦੇ ਲਈ ਕਿਹਾ ਗਿਆ ਹੈ।
VC ਸਾਹਿਬ ਨੇ ਇਹ ਕਿਹਾ ਸੀ, RSS ਦੇ ਇੱਕ ਸਮਾਗਮ ਵਿੱਚ ਕਿਹਾ ਸੀਗਾ ਵੀ ਮੇਰਾ ਖਿਆਲ ਕੋਚੀ ਯੂਨੀਵਰਸਿਟੀ ਵਿੱਚ ਸ਼ਾਇਦ ਉੱਧਰ ਆ ਜਿਹੜਾ ਹੋਇਆ ਸੀ ਵੀ ਅਸੀਂ ਇੱਕ ਸਿੱਖ ਚੇਅਰ ਸਥਾਪਿਤ ਕਰ ਰਹੇ ਹਾਂ ਜਿਹਦੇ ਵਿੱਚ ਵੇਦਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਮਿਲਾ ਕੇ ਉਹਦਾ ਅਧਿਐਨ ਜਿਹੜਾ ਕੀਤਾ ਜਾਵੇਗਾ।
ਹੂੰ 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 ਹੂੰ
ਤੁਸੀਂ ਵੇਦਾਂ ਦੇ ਅਧਿਐਨ ਲਈ ਇੱਕ ਵੱਖਰੀ ਚੇਅਰ ਕਰ ਸਕਦੇ ਹੋ, ਕੋਈ ਉਹਦੇ ਤੇ ਨੁਕਤਾਚੀਨੀ ਨਹੀਂ ਕਰਦਾ, ਕਿਉਂਕਿ ਉਹ ਵੀ ਇੱਕ ਭਾਰਤੀ ਪਰੰਪਰਾ ਦਾ ਹਿੱਸਾ ਨੇ।
ਹੂੰ ਜੀ ਹੂੰ
ਵੇਦ ਨੇ ਇੱਕ ਵਿਲੱਖਣ ਧਾਰਮਿਕ ਗ੍ਰੰਥ ਹੈਗਾ ਜਿਹਦੇ ਤੇ ਵੱਖਰਾ ਐਨਾਲਿਸਿਸ ਕੀਤਾ ਜਾ ਸਕਦਾ ਹੈ।
ਹੂੰ ਹੂੰ ਹੂੰ
ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਉਹਦੇ ਸੰਦਰਭ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ
ਹੂੰ ਉਹ ਨਹੀਂ ਇਹ ਗੱਲ ਕਰਨ ਲਈ ਕਹਿ ਰਹੇ, ਇਹ ਆਪਣੇ ਵੱਲੋਂ ਜਿੱਦਾਂ ਹੁੰਦਾ ਨਹੀਂ ਕਿ ਹਾਜ਼ਰੀ ਲਵਾਉਣ ਦੇ ਲਈ ਜਾਂ ਕਿ ਖੁਸ਼ਾਮਦੀ ਦੇ ਲਈ ਕਿ ਆਹ ਅਸੀਂ ਦੇਖੋ ਜੀ ਅਸੀਂ ਆਪ ਹੀ ਅਸਿਮੀਲੇਟ ਹੋਣ ਲਈ ਤੁਹਾਡੇ ਕੋਲ ਆਏ ਹੋਏ ਹਾਂ।
ਹਾਂ ਵੀ ਜਿਹੜੀਆਂ ਹਾਂ ਬਿਲਕੁਲ ਜਿਹੜੀਆਂ ਅਧੀਨ ਕੌਮਾਂ ਨੇ ਇਹ ਉਹਨਾਂ ਵਿੱਚ ਇਹ ਮਾਨਸਿਕਤਾ ਹੁੰਦੀ ਆ।
ਹੂੰ
ਇਹਨਾਂ ਵੱਲੋਂ ਆਪਣੀ ਵਫਾਦਾਰੀ ਸਿੱਧ ਕਰਨ ਲਈ ਵੀ ਇਹ ਕਿਹਾ ਜਾ ਰਿਹਾ ਵੀ ਅਸੀਂ ਵੇਦਾਂ ਦੇ ਹਾਂ ਵੀ ਉਹ ਸ਼ਾਬਾਸ਼ੀ ਜਿਹੜੇ ਦੇ, ਸੋ ਉਹਨਾਂ ਦੇ ਆਪਣੇ ਕਲੋਨੀਅਲ ਮਾਸਟਰਾਂ ਦੇ ਸਾਹਮਣੇ ਅਸੀਂ ਆਪਣੀ ਵਫਾਦਾਰੀ ਸਿੱਧ ਕਰਨ ਲਈ ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਕਰਦੇ ਹਾਂ।
ਹੂੰ ਵੀ ਉਹ ਸ਼ਾਬਾਸ਼ੀ ਦੇ ਦੇਣ। ਹੂੰ ਜੀ ਜੀ ਕਿ ਸਜ਼ਾ ਪੂਰੀ ਕਰਨ ਵਾਲਿਆਂ ਨੂੰ ਜਿਹੜਾ ਹੈ ਛੱਡਿਆ ਜਾਵੇ। ਸੁਪਰੀਮ ਕੋਰਟ ਦਾ ਜਿਹੜਾ ਹੈ ਰੀਸੈਂਟ ਜਿਹੜਾ ਹੈ ਉਹਨਾਂ ਨੇ ਆਰਡਰ ਜਿਹੜਾ ਦਿੱਤਾ ਹੈਗਾ, 2002 ਦੇ ਨਤੀਸ਼ ਕਟਾਰਾ ਕੇਸ ਦੇ ਵਿੱਚ ਆਰਡਰ ਦਿੱਤਾ, ਜਿਸ ਦੇ ਵਿੱਚ 20 ਸਾਲ ਦੇ ਲਈ ਮਿਸਟਰ ਪਹਿਲਵਾਨ ਹੈਗੇ ਨੇ ਉਹ ਅੰਦਰ ਸਨ ਤੇ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਛੱਡਿਆ ਜਾਵੇ ਔਰ ਬਾਕੀਆਂ ਨੂੰ ਵੀ ਜਿਹੜਾ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ। ਸਰਦਾਰ ਅਵਤਾਰ ਸਿੰਘ ਜੀ, ਕੀ ਫਿਰ ਕਿਉਂਕਿ ਇੱਕ ਜਦੋਂ ਇਦਾਂ ਦੀ ਗੱਲ ਚੱਲਦੀ ਹੈ ਤੇ ਫਿਰ ਬੰਦੀ ਸਿੰਘ ਵੀ ਉਹਨਾਂ ਦੀ ਵੀ ਗੱਲ ਜਿਹੜੀ ਉੱਠਣ ਲੱਗ ਪੈਂਦੀ ਹੈ ਕਿ ਉਹਨਾਂ ਦੀਆਂ ਵੀ ਤੇ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਕੀ ਉਹ ਫੈਸਲੇ ਨਿਰੋਲ ਪੋਲੀਟੀਕਲ ਨੇ ਜਾਂ ਉਹ ਇਹਨਾਂ ਘੇਰਿਆਂ 'ਚ ਆਉਂਦੇ ਨੇ ਜਾਂ ਕੀ ਸਰਕਾਰਾਂ ਉਹਨਾਂ ਨੂੰ ਛੱਡਣਗੀਆਂ ਜਾਂ ਨਹੀਂ, ਤੁਸੀਂ ਕੀ ਸੋਚਦੇ ਹੋ?
ਦੇਖੋ, ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਆਇਆ ਉਹਦੇ ਹਿਸਾਬ ਨਾਲ ਤਾਂ ਸਾਰੇ ਜਿਹੜੇ ਬੰਦੇ ਆ ਉਹ ਛੱਡਣੇ ਚਾਹੀਦੇ ਆ ਜਿਨ੍ਹਾਂ ਨੇ 20 ਸਾਲ ਦੀ ਆਪਣੀ ਸਜ਼ਾ ਪੂਰੀ ਕਰ ਲਈ ਆ। ਸੁਪਰੀਮ ਕੋਰਟ ਦਾ ਆਦੇਸ਼ ਆ ਜਿਹੜਾ ਇਹ ਕਹਿੰਦਾ ਹੈਗਾ। ਪਰ ਕਿਉਂਕਿ ਸਿੱਖਾਂ ਨਾਲ ਇੱਕ ਵਿਸ਼ੇਸ਼ ਵੱਖਰਾ ਤੇ ਘਟੀਆ ਸਲੂਕ ਹੁੰਦਾ, ਉਹਦੇ ਚੋਂ ਇਹ ਕਹਿ ਦਿੱਤਾ ਜਾਂਦਾ ਵੀ ਸਿੱਖਾਂ ਦੇ ਮਸਲੇ ਇਹਦੇ ਵਿੱਚ ਨਹੀਂ ਆਉਂਦੇ।
ਹੂੰ ਹੂੰ
ਸੁਪਰੀਮ ਕੋਰਟ ਨੇ ਇਹ ਨਹੀਂ ਕਿਹਾ ਵੀ ਸਿੱਖਾਂ ਨੂੰ ਨਾ ਛੱਡਿਆ ਜਾਵੇ।
ਹੂੰ ਜਾਂ ਤੇ ਇੱਕ ਵਾਰੀ ਮੇਰੇ ਹਿਸਾਬ ਨਾਲ ਕੋਰਟ ਤੋਂ ਇਹ ਚੀਜ਼ ਡਿਕਲੇਅਰ ਕਰਾਉਣੀ ਚਾਹੀਦੀ ਹੈ ਤਾਂ ਕਿ ਸਿੱਖ ਆਪਣਾ ਫਿਰ ਕੇਸ ਜਿਹੜੇ ਪਾਉਂਦੇ ਆ ਜਾਂ ਲੜਦੇ ਉਹ ਬੰਦ ਕਰ ਦੇਣ।
ਸੁਪਰੀਮ ਕੋਰਟ ਦਾ ਇੱਕ
ਉਹ ਵੀ ਕਹਿਣਾ ਕਿ ਭਾਈ ਅਸੀਂ ਜਿਹੜਾ ਫਿਰ ਕੇਸ ਉਧਰੋਂ ਇੱਕ ਵਾਰੀ ਆ ਜੇ ਨਾ, ਇੱਕ ਜੱਜਮੈਂਟ ਇਦਾਂ ਦੀ ਆ ਜੇ ਕਿ ਸਿੱਖ ਇਹਦੇ 'ਚ ਨਹੀਂ ਆਉਂਦੇ ਹੈਗੇ।
ਹਾਂ ਵੀ ਸਿੱਖਾਂ ਲਈ ਨਹੀਂ ਹੈਗਾ ਵੀ ਸੁਪਰੀਮ ਕੋਰਟ ਦੇ ਫੈਸਲੇ ਸਿੱਖਾਂ ਲਈ ਨਹੀਂ ਹੈਗੇ, ਸਿੱਖਾਂ ਤੋਂ ਬਿਨਾਂ ਬਾਕੀ ਸਾਰੇ ਭਾਰਤ ਦੇ ਕੈਦੀਆਂ ਲਈ ਆ।
ਹੂੰ ਜੀ ਜੀ ਜੀ
ਸੋ ਇਹ ਇੱਕ ਤਰ੍ਹਾਂ ਨਾਲ ਮੈਨੂੰ ਲੱਗਦੀ ਵੈਸੇ ਤਾਂ ਹੈ ਇਦਾਂ ਹੀ ਆ, ਉਹ ਰਸਮੀ ਤੌਰ ਤੇ ਇੱਕ ਆਰਡਰ ਕਰ ਹੀ ਦੇਣ ਤਾਂ ਸਿੱਖਾਂ ਦੇ ਭੁਲੇਖੇ ਆ ਜਿਹੜੇ ਖਤਮ ਹੋ ਜਾਣ।
ਹੂੰ ਜੀ ਜੀ ਹੂੰ
ਸੋ ਬੰਦੀ ਸਿੰਘ ਨਹੀਂ ਰਿਹਾ ਹੋਣਗੇ, ਉਹ ਸਿੱਖਾਂ ਲਈ ਉਹ ਇੱਕ ਤਰ੍ਹਾਂ ਨਾਲ ਜਿਹੜੀ ਹੈਗੀ ਅਫਸਰਸ਼ਾਹੀ ਹੀ ਫੈਸਲਾ ਕਰਦੀ ਆ। ਹਾਲਾਂਕਿ ਸੁਪਰੀਮ ਕੋਰਟ ਦਾ ਫੈਸਲਾ ਬਿਲਕੁਲ ਸਪਸ਼ਟ ਡਾਇਰੈਕਸ਼ਨਸ ਦਿੰਦਾ ਵੀ ਜਿਨ੍ਹਾਂ ਦੇ 20 ਸਾਲ ਪੂਰੇ ਹੋ ਗਏ ਉਹਨਾਂ ਨੂੰ ਇੱਕਦਮ ਛੱਡਿਆ ਜਾਵੇ, ਬਾਕੀ ਸਮਾਜਿਕ ਕੇਸਾਂ ਵਾਲੇ ਛੱਡ ਦਿੱਤੇ ਜਾਣਗੇ, ਪਰ ਸਿੱਖਾਂ ਦੀ ਜਿਹੜੀ ਹੈ ਰਿਹਾਈ ਨਹੀਂ ਹੋਵੇਗੀ।
ਹੂੰ
ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਆਵਾਜ਼ ਉਠਾਈ ਹੈ, ਉਹਦਾ ਸਵਾਗਤ ਕਰਨਾ ਬਣਦਾ ਵੀ ਉਹਨਾਂ ਨੇ ਜੈਨੂਅਨ ਆਵਾਜ਼ ਉਠਾਈ ਹੈ।
ਹੂੰ
ਪਰ ਇਹ ਜਿਹੜਾ ਕੇਸ ਹੈਗਾ ਇਹ ਆਮ ਲੋਕਾਂ ਲਈ ਹੈ ਜਿਹੜੇ ਕਿਸੇ ਘਰੇਲੂ ਕਤਲੋਗਾਰਤ ਵਿੱਚ ਫਸੇ ਹੋਏ ਆ। ਨਤੀਸ਼ ਕਟਾਰਾ ਵਾਲਾ ਕੇਸ ਉਦੋਂ ਬਹੁਤ ਚਰਚਿਤ ਹੋਇਆ ਸੀਗਾ ਕਾਫੀ ਦੇਰ ਪਹਿਲਾਂ।
ਹੂੰ ਜੀ,
ਸੋ ਉਹਦੇ ਕੇਸ ਵਿੱਚ ਕਿਸੇ ਨੇ ਜਿਹੜੀ ਹੈਗੀ ਆ ਉਹਦੇ 20 ਸਾਲ ਦੀ ਸਜ਼ਾ ਪੂਰੀ ਹੋਈ ਆ, ਉਹਨੇ ਅਪੀਲ ਪਾਈ ਸੀ ਤਾਂ ਉਹ ਅਪੀਲ ਮੰਨ ਲਈ ਗਈ ਹੈਗੀ ਆ, ਉਹਨਾਂ ਦੀ ਰਿਹਾਈ ਹੋ ਸਕਦੀ ਆ। ਈਵਨ ਰਾਜੀਵ ਗਾਂਧੀ ਕਤਲਕਾਂਡ ਦੇ ਦੋਸ਼ੀ ਆ ਜਿਹੜੇ ਸਾਰੇ ਬਾਹਰ ਆ ਗਏ ਆ।
ਉਹਨਾਂ ਦੀ ਰਿਹਾਈ ਹੋ ਸਕਦੀ ਹੈ।
ਪਰ ਸਿੱਖਾਂ ਨੂੰ ਕਿਉਂਕਿ ਉਹ ਹਲੇ ਵੀ ਸਿਰ ਉਠਾ ਕੇ ਔਰ ਜਿਹੜਾ ਹੈਗਾ ਵੀ ਮਾਣ ਨਾਲ ਤੇ ਇੱਕ ਤਰ੍ਹਾਂ ਨਾਲ ਆਪਣੇ ਕੌਮੀ ਜਜ਼ਬੇ ਨਾਲ ਤੁਰਨ ਲਈ ਰਾਜ਼ੀ ਨੇ, ਉਹ ਧੌਣ ਝੁਕਾਉਣ ਲਈ ਰਾਜ਼ੀ ਨਹੀਂ।
ਹੂੰ ਹੂੰ
ਸੋ ਅਮਿਤ ਸ਼ਾਹ ਵੀ ਕਹਿ ਚੁੱਕੇ ਆ ਵੀ
ਔਰ ਇਹਦੇ 'ਚ ਬਕਾਇਦਾ ਉਹਨਾਂ ਨੇ ਗੱਲ ਕੋਟ ਕੀਤੀ ਹੈ ਸੁਪਰੀਮ ਕੋਰਟ ਨੇ ਕਿ ਉਹਨਾਂ ਨੂੰ ਮੁਆਫੀ ਮੰਗਣ ਦੇ ਲਈ ਨਹੀਂ ਕਿਹਾ ਜਾ ਸਕਦਾ, ਵੀ ਉਹਨਾਂ ਨੂੰ ਮਾਫੀ ਮੰਗਣ ਦੀ ਲੋੜ ਨਹੀਂ ਹੈਗੀ ਜਿਨ੍ਹਾਂ ਨੇ ਸਜ਼ਾ ਪੂਰੀ ਕਰ ਲਈ ਆ।
ਕਿਹਾ ਜਾ ਸਕਦਾ
ਫਿਰ ਗ੍ਰਹਿ ਮੰਤਰੀ ਕਿਸ ਹਿਸਾਬ ਨਾਲ ਭਾਈ ਰਾਜੋਆਣਾ ਨੂੰ ਕਹਿ ਰਿਹਾ?
ਕਹਿ ਰਿਹਾ। ਹਾਂ, ਨਹੀਂ ਉਹੀ ਗੱਲ ਵੀ ਉਹ ਗ੍ਰਹਿ ਮੰਤਰੀ ਦੇ ਆਪਣੇ ਆਈਡੀਅਲਸ ਨੇ, ਸੋ ਉਸੇ ਤਰ੍ਹਾਂ ਹੀ ਕਹਿ ਰਿਹਾ ਹੈਗਾ ਜਿੱਦਾਂ ਜਿਸ ਤਰ੍ਹਾਂ ਸੂਬਾ ਸਰਹੰਦ ਛੋਟੇ ਬੱਚਿਆਂ ਨੂੰ ਕਹਿ ਰਿਹਾ ਸੀਗਾ ਵੀ ਮਾਫੀ ਮੰਗ ਲਓ ਤੁਹਾਡੀ ਜਾਨ ਬਖਸ਼ ਦਿੱਤੀ ਜਾਊਗੀ।
ਹੂੰ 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 ਹੂੰ
ਹੁਣ ਫਿਰ it means ਗ੍ਰਹਿ ਮੰਤਰੀ ਸੂਬਾ ਸਰਹੰਦ ਇੱਕ ਬਰਾਬਰ ਇੱਕੋ ਜਿਹੀ ਸੇਮ ਵੇਵਲੈਂਥ ਤੇ ਖੇਡ ਰਹੇ ਹੈਗੇ ਆ।
ਹੂੰ ਜੀ
ਜੇ ਉਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਪੁਰਬ ਮਨਾ ਰਹੇ ਹੈਗੇ ਆ, ਉਹਦੇ ਵਿੱਚੋਂ ਉਹਨਾਂ ਨੇ ਸਹਿਮਤੀ ਦਿੱਤੀ ਹੈ ਗ੍ਰਹਿ ਮੰਤਰੀ ਨੇ, ਤਾਂ ਉਹਨਾਂ ਨੂੰ ਚਾਹੀਦਾ ਵੀ ਸਿੱਖਾਂ ਨਾਲ ਇੱਕ ਚੰਗਾ ਰਿਸ਼ਤਾ ਬਣਾਉਣ ਲਈ ਇਹਨਾਂ ਬੰਦੀ ਸਿੰਘਾਂ ਨੂੰ ਸੁਪਰੀਮ ਕੋਰਟ ਦੀਆਂ ਡਾਇਰੈਕਸ਼ਨਸ ਤੇ ਜਿਹੜਾ ਹੈਗਾ ਰਿਹਾ ਕੀਤਾ ਜਾਣਾ ਚਾਹੀਦਾ।
ਹੂੰ ਜੀ ਬਿਲਕੁਲ ਜੀ। ਦੂਜੇ ਬੰਨੇ ਗੱਲਬਾਤ ਕਰ ਲੈਂਦੇ ਹਾਂ ਕਰਮਜੀਤ ਸਿੰਘ ਜੋ ਕਿ ਵਾਈਸ ਚਾਂਸਲਰ ਨੇ। ਪਿਛਲੇ ਦਿਨੀ RSS ਦੇ ਸਮਾਗਮ ਦੇ ਵਿੱਚ ਇਹਨਾਂ ਵੱਲੋਂ ਸ਼ਿਰਕਤ ਕੀਤੀ ਗਈ ਸੀ ਔਰ ਜਿਸ ਤਰੀਕੇ ਦੇ ਨਾਲ ਆਪਣੇ ਆਪ ਨੂੰ ਇੱਕ ਤਰੀਕੇ ਦੇ ਨਾਲ ਡੰਡੌਤ ਕਰਕੇ ਇਹਨਾਂ ਨੇ ਜਿਸ ਤਰੀਕੇ ਦੇ ਨਾਲ ਕਿਹਾ ਕਿ ਅਸੀਂ ਇੱਕ ਚੇਅਰ ਸਥਾਪਿਤ ਕਰ ਲਈ ਹੈ ਤੇ ਹੁਣ ਜਿਹੜਾ ਹੈਗਾ ਅਸੀਂ ਵੇਦਾਂ ਦੀ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਜਿਹੜੀ ਵਿਚਾਰਧਾਰਾ ਹੈ ਉੱਤੇ ਜਿਹੜਾ ਇੱਥੇ ਕੰਮਕਾਰ ਕਰਾਂਗੇ। ਸਰਦਾਰ ਅਵਤਾਰ ਸਿੰਘ ਜੀ, ਅਕਾਲ ਤਖਤ ਸਾਹਿਬ ਦੇ ਵੱਲੋਂ ਇਹਨਾਂ ਨੂੰ ਸਪਸ਼ਟੀਕਰਨ ਦੇਣ ਦੇ ਲਈ ਕਿਹਾ ਗਿਆ ਹੈ। ਕਾਫੀ ਸਾਰੀਆਂ ਕੰਪਲੇਂਟਸ ਪਿਛਲੇ ਦਿਨੀ ਗਈਆਂ ਸਨ, ਕੀ ਕਹੋਗੇ ਇਸ ਦੇ ਬਾਰੇ?
ਹਾਂਜੀ, ਸੋ ਤਖਤ ਸਾਹਿਬਾਨ ਦਾ ਇਹ ਫੈਸਲਾ ਬਿਲਕੁਲ ਸਹੀ ਹੈਗਾ, ਕਿਉਂਕਿ ਸਿੱਖਾਂ ਦੇ ਕੌਮੀ ਮਾਣ, ਸਿੱਖਾਂ ਦੇ ਅਸਿਮੀਲੇਸ਼ਨ ਦੇ ਪ੍ਰੋਜੈਕਟ ਔਰ ਸਿੱਖਾਂ ਨੂੰ ਜਾਣ ਬੁੱਝ ਕੇ ਕਿਸੇ ਹੋਰ ਧਰਮ ਵਿੱਚ ਅਸਿਮੀਲੇਟ ਕਰਨ ਦੇ ਯਤਨਾਂ ਦੇ ਖਿਲਾਫ ਬਹੁਤ ਸਾਰੀਆਂ ਆਵਾਜ਼ਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਆਈਆਂ ਸੀ।
ਹੂੰ
ਸੋ ਜਥੇਦਾਰ ਸਾਹਿਬਾਨ ਵੱਲੋਂ ਉਹਨਾਂ ਨੂੰ 15 ਦਿਨਾਂ ਦੇ ਵਿੱਚ ਵਿੱਚ ਆਪਣਾ ਲਿਖਤੀ ਜਿਹੜਾ ਹੈਗਾ ਪੱਖ ਪੇਸ਼ ਕਰਨ ਲਈ ਕਿਹਾ ਗਿਆ।
ਹੂੰ
ਉਹਨਾਂ ਦਾ ਲਿਖਤੀ ਪੱਖ ਪੇਸ਼ ਹੋਣ ਤੋਂ ਬਾਅਦ ਫਿਰ ਤਖਤ ਸਾਹਿਬਾਨ ਇਹ ਫੈਸਲਾ ਕਰਨਗੇ ਵੀ ਉਹਨਾਂ ਨੂੰ ਬੁਲਾਇਆ ਜਾਣਾ ਹੈ, ਉਹਨਾਂ ਨੂੰ ਕੋਈ ਧਾਰਮਿਕ ਸਜ਼ਾ ਲਾਈ ਜਾਣੀ ਹੈ।
ਜੀ ਹੂੰ
ਕਿਉਂਕਿ VC ਸਾਹਿਬ ਨੇ ਇਹ ਕਿਹਾ ਸੀ, RSS ਦੇ ਇੱਕ ਸਮਾਗਮ ਵਿੱਚ ਕਿਹਾ ਸੀਗਾ ਵੀ ਮੇਰਾ ਖਿਆਲ ਕੋਚੀ ਯੂਨੀਵਰਸਿਟੀ ਵਿੱਚ ਸ਼ਾਇਦ ਉੱਧਰ ਆ ਜਿਹੜਾ ਹੋਇਆ ਸੀ ਵੀ ਅਸੀਂ ਇੱਕ ਸਿੱਖ ਚੇਅਰ ਸਥਾਪਿਤ ਕਰ ਰਹੇ ਹਾਂ ਜਿਹਦੇ ਵਿੱਚ ਵੇਦਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਮਿਲਾ ਕੇ ਉਹਦਾ ਅਧਿਐਨ ਜਿਹੜਾ ਕੀਤਾ ਜਾਵੇਗਾ।
ਹੂੰ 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 ਹੂੰ
ਤੁਸੀਂ ਵੇਦਾਂ ਦੇ ਅਧਿਐਨ ਲਈ ਇੱਕ ਵੱਖਰੀ ਚੇਅਰ ਕਰ ਸਕਦੇ ਹੋ, ਕੋਈ ਉਹਦੇ ਤੇ ਨੁਕਤਾਚੀਨੀ ਨਹੀਂ ਕਰਦਾ, ਕਿਉਂਕਿ ਉਹ ਵੀ ਇੱਕ ਭਾਰਤੀ ਪਰੰਪਰਾ ਦਾ ਹਿੱਸਾ ਨੇ।
ਹੂੰ ਜੀ ਹੂੰ
ਵੇਦ ਨੇ ਇੱਕ ਵਿਲੱਖਣ ਧਾਰਮਿਕ ਗ੍ਰੰਥ ਹੈਗਾ ਜਿਹਦੇ ਤੇ ਵੱਖਰਾ ਐਨਾਲਿਸਿਸ ਕੀਤਾ ਜਾ ਸਕਦਾ ਹੈ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਉਹਦੇ ਸੰਦਰਭ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪੇਸ਼ ਕਰਨਾ।
ਹੂੰ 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 ਪਰ ਜਿਸ ਤਰੀਕੇ ਦਾ ਜਾਂ ਸਮਾਗਮ ਵੀ ਸੀ, ਆਪਾਂ ਅੱਗੇ ਵੀ ਇੱਥੇ ਗੱਲ ਕੀਤੀ ਸੀ, ਕਿਵੇਂ ਉਹ ਨਹੀਂ ਇਹ ਗੱਲ ਕਰਨ ਲਈ ਕਹਿ ਰਹੇ। ਇਹ ਆਪਣੇ ਵੱਲੋਂ ਜਿੱਦਾਂ ਹੁੰਦਾ ਨਹੀਂ ਕਿ ਹਾਜ਼ਰੀ ਲਵਾਉਣ ਦੇ ਲਈ ਜਾਂ ਕਿ ਖੁਸ਼ਾਮਦੀ ਦੇ ਲਈ ਕਿ ਆਹ ਅਸੀਂ ਦੇਖੋ ਜੀ, ਅਸੀਂ ਆਪ ਹੀ ਅਸਿਮੀਲੇਟ ਹੋਣ ਲਈ ਤੁਹਾਡੇ ਕੋਲ ਆਏ ਹੋਏ ਹਾਂ।
ਹਾਂ ਵੀ ਜਿਹੜੀਆਂ ਹਾਂ ਬਿਲਕੁਲ ਬਿਲਕੁਲ, ਜਿਹੜੀਆਂ ਅਧੀਨ ਕੌਮਾਂ ਨੇ, ਇਹ ਉਹਨਾਂ ਵਿੱਚ ਇਹ ਮਾਨਸਿਕਤਾ ਹੁੰਦੀ ਆ, ਜਿਹੜੀ ਕਲੋਨੀਅਲ ਪ੍ਰੈਡਿਕਾਮੈਂਟ ਹੈਗੀ ਆ ਨਾ।
ਹੂੰ
ਸੋ ਵੈਂਡੀ ਵੀਰ ਵਰਗੀ ਦੀ ਇੱਕ ਕਿਤਾਬ ਹੈਗੀ ਆ ਪੋਸਟ ਕਲੋਨੀਅਲ ਪ੍ਰੈਡਿਕਾਮੈਂਟ।
ਜੀ। ਹੂੰ
ਉਹ ਕਹਿੰਦੇ ਵੀ ਅਧੀਨ ਕੌਮਾਂ, ਜਿਹੜੀ ਹੁਣ ਆਪਾਂ ਨਿਓ ਹਿੰਦੂ ਕਲੋਨੀਅਲਿਜ਼ਮ ਦੇ ਥੱਲੇ ਰਹਿ ਰਹੇ ਆ ਨਾ, ਉਹਦੇ ਵਿੱਚ ਅਧੀਨ ਕੌਮਾਂ ਨੇ ਜਿਹੜੀਆਂ, ਉਹਨਾਂ ਵਿੱਚ ਉਹਨਾਂ ਦੀ ਮਾਨਸਿਕ ਬਿਮਾਰੀਆਂ ਲੱਗ ਜਾਂਦੀਆਂ।
ਜੀ। ਹੂੰ ਹੂੰ ਹੂੰ
ਇਹ ਮਾਨਸਿਕ ਬਿਮਾਰੀ ਹੈ ਸਿੱਖਾਂ ਵਿੱਚ ਵੀ ਅਸੀਂ ਡਬਲ ਆਪਣੇ ਆਪ ਨੂੰ ਡਬਲ ਜਾਂ ਟ੍ਰਿਪਲ ਦੇਸ਼ ਦੇ ਜਿਹੜੇ ਵਫਾਦਾਰ ਸਿੱਧ ਕਰਨ ਲਈ, ਹਨਾ, ਵੀ ਆਪਣੀ ਵਫਾਦਾਰੀ ਡਬਲ ਜਾਂ ਟ੍ਰਿਪਲ ਸਿੱਧ, ਹਾਲਾਂਕਿ ਉਹਨਾਂ ਨੇ ਸ਼ਾਇਦ ਨਾ ਕਿਹਾ ਹੋਵੇ, ਇਹਨਾਂ ਵੱਲੋਂ ਆਪਣੀ ਵਫਾਦਾਰੀ ਸਿੱਧ ਕਰਨ ਲਈ ਵੀ ਇਹ ਕਿਹਾ ਜਾ ਰਿਹਾ ਵੀ ਅਸੀਂ ਵੇਦਾਂ ਦੇ, ਹਾਂ ਵੀ ਉਹ ਸ਼ਾਬਾਸ਼ੀ ਜਿਹੜੇ ਦੇ।
ਹੂੰ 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 ਜੀ। ਹੂੰ ਲਾਇਲ ਜਿਹੜਾ ਉਹ ਸਿੱਧ ਕਰੀਏ। ਹੂੰ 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 ਵੀ ਉਹ ਸ਼ਾਬਾਸ਼ੀ ਦੇ ਦੇਣ। ਹੂੰ
ਸੋ ਉਹਨਾਂ ਦੇ ਆਪਣੇ ਕਲੋਨੀਅਲ ਮਾਸਟਰਾਂ ਦੇ ਸਾਹਮਣੇ ਅਸੀਂ ਆਪਣੀ ਵਫਾਦਾਰੀ ਸਿੱਧ ਕਰਨ ਲਈ ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਕਰਦੇ ਆ।
ਜੀ ਜੀ।
ਜਿਹੜੇ ਸਿੱਖਾਂ ਬਾਰੇ ਥੀਸਿਸ ਵੀ ਆ ਰਹੇ ਹੈਗੇ ਆ, ਸਪੈਕਟਰ ਆਫ the West ਵਾਲੇ ਜਾਂ ਵਾਇਲੈਂਸ ਬਾਰੇ ਨਾ, ਮਤਲਬ ਕਿ ਇਹਦਾ ਵੀ ਉਹੀ ਹੈਗਾ ਵੀ ਜਿਹੜੀ ਬਨਾਰਸ ਦੀ ਬ੍ਰਾਹਮਣੀਕਲ ਸਿਸਟਮ ਨੇ, ਕਿਉਂਕਿ ਬਨਾਰਸ ਇਸ ਨਿਓ ਹਿੰਦੂ ਕਲੋਨੀਅਲਿਜ਼ਮ ਦਾ ਬਨਾਰਸ ਜਿਹੜਾ ਸੈਂਟਰ ਹੈਗਾ, ਬੰਗਾਲ ਚੋਂ ਸ਼ੁਰੂ ਹੋਇਆ 1784 ਵਿੱਚ ਜਿਹੜੀ ਬੰਗਾਲ ਰਿਨਾਇਸੈਂਸ ਸ਼ੁਰੂ ਹੋਈ, ਉਹਦੇ ਚੋਂ ਤੁਸੀਂ ਦੇਖੋ ਵੀ ਬ੍ਰਾਹਮਣੀਕਲ ਸਿਸਟਮ ਨੇ ਬੰਗਾਲ ਨੂੰ ਆਪਣਾ ਕੇਂਦਰ ਨਹੀਂ ਬਣਾਇਆ, ਆਪਣੇ ਵਿਰਾਸਤੀ ਸ਼ਹਿਰ ਬਨਾਰਸ ਨੂੰ ਬਣਾਇਆ।
ਹੂੰ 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 ਜੀ। ਹੂੰ ਹੂੰ ਜੀ। ਹੂੰ ਜੀ। ਹੂੰ
ਸੋ ਡੋਮੀਨੇਸ਼ਨ ਦੀ ਜਿਹੜੀ ਟੈਕਨੀਕ ਬ੍ਰਿਟਿਸ਼ ਨੇ ਅਪਣਾਈ, ਉਸ ਬ੍ਰਿਟਿਸ਼ ਡੋਮੀਨੇਸ਼ਨ ਦੀ ਟੈਕਨੀਕ ਨੂੰ ਅਪਣਾ ਕੇ ਬਨਾਰਸ ਦੇ ਬ੍ਰਾਹਮਣੀਕਲ ਸਿਸਟਮ ਨੇ ਬਾਕੀ ਸਾਰੀਆਂ ਘੱਟ ਗਿਣਤੀਆਂ ਤੇ ਉਹ ਡੋਮੀਨੇਸ਼ਨ ਪਾਈ, ਤੇ ਉਸ ਡੋਮੀਨੇਸ਼ਨ ਦੇ ਇਹ ਹੈਗੇ ਆ ਜਿਹੜੇ ਕਲੋਨੀਅਲ ਪ੍ਰੈਡਿਕਾਮੈਂਟ ਹੈਗਾ ਵੀ VC ਹੈਗਾ ਜਿਹੜਾ ਡੰਡੌਤ ਕਰਦਾ ਜਾ ਕੇ।
ਹੂੰ
ਇਹ ਉਹਨੇ ਵਾਂਡੀਵੀਰ ਵਰਗੀ ਨੇ ਮੇਰੇ ਖਿਆਲ 200-250 ਸਫ਼ਿਆਂ ਦੀ ਕਿਤਾਬ ਆ, ਉਹਦੇ ਵਿੱਚ ਇਸ ਬਿਮਾਰੀ ਦਾ ਬਹੁਤ ਡੂੰਘਾ ਐਨਾਲਿਸਿਸ ਕਰਿਆ ਵੀ ਅਧੀਨ ਰਹਿ ਰਹੀਆਂ ਕੌਮਾਂ ਕਿਸ ਤਰ੍ਹਾਂ ਦੇ ਮਾਨਸਿਕ ਬਿਮਾਰੀ ਦੇ ਚੱਕਰ 'ਚੋਂ ਇਸ ਤਰ੍ਹਾਂ ਡਬਲ ਜਾਂ ਟ੍ਰਿਪਲ ਜਿਹੜੀ ਹੈਗੀ ਆ ਉਹ ਡੰਡੌਤ ਕਰਦੀਆਂ ਆਪਣੇ ਆਪ ਨੂੰ ਵਫਾਦਾਰ ਸਿੱਧ ਕਰਨ ਲਈ।
ਜੀ। ਹੂੰ ਹੂੰ ਜੀ ਬਿਲਕੁਲ ਜੀ। ਔਰ ਇਤਿਹਾਸ ਸਾਨੂੰ ਜਿਹੜਾ ਹੈ ਸਮੇਂ-ਸਮੇਂ ਤੇ ਸਿਖਾਉਂਦਾ ਹੈਗਾ ਏ। ਜਦੋਂ ਵੱਡੇ ਘੱਲੂਘਾਰੇ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਦੇ ਵੱਲੋਂ ਸਿੱਖਾਂ ਨੂੰ ਪੇਸ਼ਕਸ਼ ਹੁੰਦੀ ਹੈ ਕਿ ਤੁਸੀਂ ਰਾਜ ਲੈ ਲਵੋ, ਕੋਈ ਚੱਕਰ ਨਹੀਂ ਹੈ, ਪਰ ਮੇਰੇ ਅਧੀਨ ਲੈ ਲਵੋ, ਤੇ ਸਿੱਖਾਂ ਨੇ ਉਦੋਂ ਅਬਦਾਲੀ ਨੂੰ ਕਿਹਾ ਸੀ ਕਿ ਅਸੀਂ ਜਿਹੜਾ ਹੈਗਾ ਹੈ ਤੈਨੂੰ ਰਣ ਤੱਤੇ ਵਿੱਚ ਮਿਲਾਂਗੇ, ਇਹ ਰਾਜ ਤੇਰਾ ਦਿੱਤਾ ਹੋਇਆ ਨਹੀਂ ਹੈ, ਸਾਡੇ ਗੁਰੂ ਦਾ ਦਿੱਤਾ ਹੋਇਆ ਹੈ, ਤੇ ਅਸੀਂ ਇਹ ਰਾਜ ਆਪ ਲਵਾਂਗੇ। ਤੇ ਕਿਤੇ ਇਹ ਜਿਹੜਾ ਨਿਆਰਾਪਣ ਹੈ ਹੌਲੀ ਹੌਲੀ ਇਸ ਗੁਲਾਮੀ ਦੇ ਵਿੱਚ ਸਾਡੇ ਜਿਹੜੇ ਆਪਾਂ ਕਹਿ ਲਈਏ ਕਿ ਚਾਹੇ ਇਸ ਤਰੀਕੇ ਦਾ ਜਿਹੜਾ ਵਰਗ ਹੋਵੇ ਉਹ ਗਵਾ ਚੁੱਕਿਆ ਹੈ। ਤੇ ਗੁਰੂ ਨਾਲ ਸਾਨੂੰ ਗੁਰੂ ਨੂੰ ਪ੍ਰਮੁੱਖ, ਗੁਰੂ ਨੂੰ ਸਾਹਮਣੇ ਰੱਖਣਾ ਚਾਹੀਦਾ ਹੈ। ਜੇ ਆਪਾਂ ਉਦੋਂ ਉਹ ਜਿਸ ਦਿਨ ਕਰ ਲਵਾਂਗੇ, ਸਾਡੇ ਸਾਰੇ ਹੀ ਮਸਲੇ ਹੱਲ ਹੋ ਜਾਣਗੇ। ਸਾਨੂੰ ਕਿਸੇ ਸੰਸਾਰੀ ਪੁਰਖ ਕੋਲੋਂ ਜਿਹੜੀ ਵੈਲੀਡੇਸ਼ਨ ਲੈਣ ਦੀ ਲੋੜ ਨਹੀਂ ਹੈ ਕਿ ਉਹ ਮੇਰੀ ਵਾਹ ਵਾਹੀ ਕਰੇ, ਉਹ ਕਹੇ ਕਿ ਤੂੰ ਕਿਆ ਕਮਾਲ ਕਰਤਾ ਹੈ। ਗੁਰੂ ਕੋਲੋਂ ਵੈਲੀਡੇਸ਼ਨ ਲੈਣੀ ਹੈ। ਜਿਸ ਦਿਨ ਅਸੀਂ ਗੁਰੂ ਤੋਂ ਵੈਲੀਡੇਸ਼ਨ ਲੈਣੀ ਸਿੱਖ ਲਵਾਂਗੇ, ਸਾਡੇ ਸਾਰੇ ਹੀ ਮਸਲੇ ਜਿਹੜੇ ਨੇ ਉਹ ਹੱਲ ਹੋ ਜਾਣਗੇ।